Theth Punjabi T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਸਮੇਂ ਦੇ ਵਿੱਚ ਡਾਕਟਰਾਂ ਵੱਲੋਂ ਪੇਸ਼ੈਂਟ ਦੀ ਇਹ ਨਬਜ਼ ਦੇਖ ਕੇ ਉਹ ਬਿਮਾਰੀ ਦੱਸੀ ਜਾਂਦੀ ਸੀ, ਪਰ ਉਸ ਤੋਂ ਬਾਅਦ ਕੁਝ ਪੰਡਤਾਂ ਵੱਲੋਂ ਜਾਂ ਵਿਦਵਾਨ ਲੋਕਾਂ ਵੱਲੋਂ ਮਨੁੱਖ ਦਾ ਹੱਥ ਦੇਖ ਕੇ ਉਹਦੇ ਭਵਿੱਖ ਦੀ ਜਿਹੜੀ ਸੀ ਉਹਦੇ ਬਾਰੇ ਦੱਸਿਆ ਜਾ ਰਿਹਾ ਸੀ। ਪਰ ਕੀ ਇਹ ਅੱਜ ਦੇ ਸਮੇਂ ਦੇ ਵਿੱਚ ਸੰਭਵ ਆ? ਪਰ ਜੇ ਅੱਜ ਦੇ ਸਮੇਂ ਦੀ ਇਹ ਗੱਲ ਕੀਤੀ ਜਾਵੇ ਤਾਂ ਇਹ ਲੱਗਦਾ ਕਿ ਇਹ ਸੰਭਵ ਨਹੀਂ। ਪਰ ਜੇਕਰ ਇਹ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਇਹ ਹੁਣ ਨਵੀਂ ਤਕਨੀਕ ਰਾਹੀਂ ਸੰਭਵ ਆ, ਤੇ ਬੜੀ ਜਿਹੜੀ ਆ ਉਹ ਅਜਿਹੀ ਗੱਲ ਲੱਗੇਗੀ ਕਿ ਜੋ ਮੰਨਣਯੋਗ ਨਹੀਂ ਹੋਵੇਗੀ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਡਾਕਟਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਹੱਥ ਦੇਖ ਕੇ ਪੇਸ਼ੈਂਟ ਦੀ ਉਹ ਬਿਮਾਰੀ ਦੱਸਦੇ ਆ, ਇਕੱਲੀ ਬਿਮਾਰੀ ਨਹੀਂ ਦੱਸਦੇ ਕਿ ਆਉਣ ਵਾਲੀਆਂ ਬਿਮਾਰੀਆਂ ਬਾਰੇ ਵੀ ਦੱਸਦੇ ਆ। ਅੱਜ ਸਾਡੇ ਨਾਲ ਮੌਜੂਦ ਆ ਡਾਕਟਰ ਰੋਂਪੀ ਦੂਮੜਾ ਜੀ, ਕਰਦੇ ਉਹਨਾਂ ਨਾਲ ਗੱਲਬਾਤ। ਡਾਕਟਰ ਸਾਹਿਬ, Theth Punjabi T V 'ਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਇਹ ਸੱਚ ਹੈ ਕਿ ਤੁਸੀਂ ਹੱਥ ਦੇਖ ਕੇ ਜਿਹੜੇ ਉਹ ਪੇਸ਼ੈਂਟ ਦੀ ਬਿਮਾਰੀ ਬਾਰੇ ਦੱਸਦੇ ਹੋ?
ਇਹਦੇ ਵਿੱਚ ਕੁਝ ਹੱਦ ਤੱਕ ਸੱਚ ਹੈ, ਕਿਉਂਕਿ ਅਸੀਂ ਹੱਥ 'ਚੋਂ ਕੋਈ ਜਾਦੂ ਕਰਕੇ ਨਹੀਂ ਦੱਸਦੇ। ਸਾਡੇ ਕੋਲ ਇੱਕ ਡਿਵਾਈਸ ਹੈ ਐਕੂਪ੍ਰੈਸ਼ਰ ਵਾਲਿਆਂ ਦੀ, ਜਿਹਦੇ 'ਚ ਅਸੀਂ ਪੁਆਇੰਟ ਤੇ ਡਿਸਕਸ ਕਰਦੇ ਹਾਂ। ਪੇਸ਼ੈਂਟ ਦੇ ਇੱਕ ਹੱਥ ਵਿੱਚ ਇੱਕ ਸੌ ਅੱਠ ਪੁਆਇੰਟ ਹੁੰਦੇ ਆਪਣੇ ਸਾਰਿਆਂ ਦੇ। ਅਸੀਂ ਉਹ ਪੁਆਇੰਟਸ ਚੈੱਕ ਕਰਦੇ ਹਾਂ, ਜਿਹਦੇ ਨਾਲ ਆਪਾਂ ਨੂੰ ਜਿੱਥੇ ਪਤਾ ਲੱਗਦਾ ਜਿਹੜੇ ਪੁਆਇੰਟ 'ਚ ਜਿਹੜੀ ਜਿਹੜੀ ਤਕਲੀਫ ਆ ਰਹੀ ਹੈ, ਅਸੀਂ ਉਹਦੇ ਹਿਸਾਬ ਨਾਲ ਟਰੀਟ ਕਰਦੇ ਹਾਂ। ਉਸ ਡਿਵਾਈਸ ਨੂੰ ਅਸੀਂ ਐਕੂਲਾਈਫ ਦੇ ਨਾਮ ਨਾਲ ਜਾਣਦੇ ਹਾਂ।
ਇਹ ਇਹ ਵਾਲਾ ਹੈ?
ਹਾਂ, ਇਹ ਵਾਲਾ ਉਹ ਡਿਵਾਈਸ ਹੈ, ਐਕੂਲਾਈਫ ਇਹਦਾ ਨਾਮ ਹੈ। ਐਕਚੁਅਲੀ ਇਹ ਪੰਜ ਹਜ਼ਾਰ ਸਾਲ ਪੁਰਾਣੀ ਟੈਕਨੀਕ ਹੈ। ਪਹਿਲੇ ਹੱਥਾਂ ਨਾਲ ਕੀਤੀ ਜਾਂਦੀ ਸੀ। ਆਪਾਂ ਹੱਥਾਂ ਨਾਲ ਜਾਂਚ ਕਰਦੇ ਸੀ ਆਪਣੇ ਐਕੂਪ੍ਰੈਸ਼ਰ ਪੁਆਇੰਟਸ ਔਰ ਹੱਥਾਂ ਨਾਲ ਹੀ ਉਹਦਾ ਇਲਾਜ ਕੀਤਾ ਜਾਂਦਾ ਸੀ। ਬਟ ਉਹ ਜ਼ਿਆਦਾ ਸੰਭਵ ਨਹੀਂ ਸੀ, ਜਿਹਦੇ 'ਚ ਆਪਾਂ ਦਿਨ 'ਚ ਚਾਰ ਜਾਂ ਪੰਜ ਮਰੀਜ਼ਾਂ ਨੂੰ ਹੀ ਐਨਰਜੀ ਐਕਸਚੇਂਜ ਕਰ ਪਾਉਂਦੇ ਸੀ। ਹੁਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤਾਈਵਾਨ ਨੇ ਇਹ ਮਸ਼ੀਨ ਇੰਸਟਾਲ ਕਰਤੀ, ਬਣਾਤੀ, ਆਪਣੇ ਹੋਂਦ ਵਿੱਚ ਲੈ ਆਂਦੀ, ਜਿਹਦੇ ਨਾਲ ਅਸੀਂ ਹੁਣ ਹੱਥਾਂ ਵਾਲਾ ਕੰਮ ਮਸ਼ੀਨ ਨਾਲ ਕਰ ਸਕਦੇ ਹਾਂ। ਹੁਣ ਦਿਨ 'ਚ ਅਸੀਂ ਅਨਲਿਮਟਿਡ ਮਰੀਜ਼ ਅਸੀਂ ਦੇਖ ਸਕਦੇ ਹਾਂ, ਉਹਨਾਂ ਦੀ ਜਾਂਚ ਕਰ ਸਕਦੇ ਹਾਂ, ਪਲੱਸ ਉਹਨਾਂ ਦੀ ਇਲਾਜ ਵੀ ਕਰ ਸਕਦੇ ਹਾਂ।
ਕੀ ਇਸ ਮਸ਼ੀਨ ਰਾਹੀਂ ਜਦੋਂ ਤੁਸੀਂ ਪੇਸ਼ੈਂਟ ਨੂੰ ਉਹਦੇ ਬਾਰੇ ਦੱਸਦੇ ਆ, ਕਿ ਜਿਹੜਾ ਬਿਮਾਰੀ ਤੁਸੀਂ ਦੱਸਦੇ ਹੋ ਉਹ ਪੇਸ਼ੈਂਟ ਵੀ ਇਹ ਚੀਜ਼ ਮੰਨਦਾ ਕਿ ਵਾਕਈ ਮੈਨੂੰ ਇਹ ਬਿਮਾਰੀ ਹੈ, ਕਿ ਜਾਂ ਫਿਰ ਅੱਜ ਕੱਲ੍ਹ ਦੇ ਜਿਵੇਂ ਉਹ ਜੋਗੀ ਆ, ਨਬਜ ਵੇਖ ਕੇ ਦੱਸ ਦਿੰਦੇ ਵੀ ਭਈ ਤੇਰੇ ਤਾਂ ਮਿਹਦੇ 'ਚ ਗਰਮੀ ਆ, ਉਹ ਇੱਕ ਅੰਦਾਜ਼ਾ ਹੀ ਲਗਾ ਕੇ ਦੱਸ ਦਿੰਦੇ?
ਨਹੀਂ, ਬਿਲਕੁਲ ਜੀ, ਬਿਲਕੁਲ। ਜੋ ਅਸੀਂ ਦੱਸਾਂਗੇ ਮਰੀਜ਼ ਨੂੰ, ਮਰੀਜ਼ ਉਹਦੇ ਲੱਛਣ ਮਹਿਸੂਸ ਵੀ ਕਰ ਰਿਹਾ ਹੋਏਗਾ। ਬਿਮਾਰੀ ਦਾ ਨਾਮ ਤਾਂ ਅਸੀਂ ਦੱਸ ਦਾਂਗੇ, ਪਰ ਲੱਛਣ ਹੁੰਦੇ ਆ, ਮਰੀਜ਼ ਵੀ ਮੰਨੇਗਾ ਵੀ ਮੈਨੂੰ ਆਹ ਲੱਛਣ ਆ ਰਹੇ ਹੈ। ਕੁਝ ਇੱਕ ਲੱਛਣ ਹੁੰਦੇ ਆ ਜਿਹੜੇ ਆਪਾਂ ਨੂੰ ਬਹੁਤ ਮਾਈਨਰ ਹੁੰਦੇ ਆ, ਆਪਾਂ ਨੂੰ ਲੇਟਰ ਔਨ ਪਤਾ ਲੱਗਦੇ ਆ ਵੀ ਆਪਾਂ ਨੂੰ ਆ ਵੀ ਹੈਗਾ। ਜਦੋਂ ਅਸੀਂ ਦੱਸਾਂਗੇ ਤਾਂ ਉਹਨੂੰ ਅਹਿਸਾਸ ਜ਼ਰੂਰ ਹੁੰਦਾ, ਹਾਂ ਯਾਰ, ਮੈਨੂੰ ਆ ਵੀ ਕੁਝ ਹੋ ਰਿਹਾ ਹੈ। ਪਰ ਐਕਚੁਅਲ 'ਚ ਸਾਰਾ ਕੁਝ ਜੋ ਹੈ ਉਹ ਮਰੀਜ਼ ਆਪਣੇ ਆਪ ਐਡਮਿਟ ਵੀ ਕਰਦਾ, ਮੰਨਦਾ ਵੀ ਹੈ ਵੀ ਮੈਨੂੰ ਆਹ ਚੀਜ਼ ਹੋ ਰਹੀ ਹੈ। ਅਸੀਂ ਉਹੀ ਦੱਸਾਂਗੇ, ਕੋਈ ਇਹ ਨਹੀਂ ਹੈ ਵੀ ਹਵਾ 'ਚ ਦੱਸ ਦਿਆਂਗੇ ਤੈਨੂੰ ਆਹ ਪ੍ਰੋਬਲਮ ਹੈਗੀ ਹੈ, ਤੂੰ ਮੰਨ ਜਾਂ ਨਾ ਮੰਨ, ਸਾਡੇ ਵੱਲੋਂ ਹੈਗੀ ਹੈ। ਇਹ ਨਹੀਂ ਕਦੇ ਵੀ। ਅਸੀਂ ਜੋ ਦੱਸਾਂਗੇ ਉਹ ਤੱਥਾਂ ਦੇ ਆਧਾਰ ਤੇ ਦੱਸਾਂਗੇ ਪੂਰਾ।
ਕਿ ਇਹਦੇ ਵਿੱਚ ਜਦੋਂ ਤੁਸੀਂ ਉਹ ਪੇਸ਼ੈਂਟ ਨੂੰ ਦੱਸਦੇ ਆ ਬਿਮਾਰੀਆਂ, ਅ, ਤੁਹਾਨੂੰ ਆਹ ਬਿਮਾਰੀ ਹੈ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੁਸੀਂ ਦੱਸ ਸਕਦੇ ਹੋ ਜਾਂ ਇਹ ਡਿਵਾਈਸ ਆ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੱਸ ਸਕਦੀ ਹੈ ਕਿ ਕੋਈ ਲਿਮਟਿਡ ਬਿਮਾਰੀਆਂ ਦੱਸ ਸਕਦੀ ਹੈ?
ਇਹ ਡਿਵਾਈਸ ਆਪਣੇ ਹਰੇਕ ਔਰਗਨ ਨੂੰ ਚੈੱਕ ਕਰੇਗੀ, ਹਰੇਕ ਔਰਗਨ ਨੂੰ, ਵਾਈਟਲ ਔਰਗਨ ਤੋਂ ਲੈ ਕੇ ਆਪਣੇ ਬੋਨਸ ਡੈਂਸਿਟੀ, ਹਰੇਕ ਚੀਜ਼ ਚੈੱਕ ਕਰੇਗੀ। Liver, kidney, heart, blood vessels, ਹੱਡੀਆਂ, ਜੋੜ, ਆਈਜ਼, ਟੀਥ, ਸਕਿਨ ਟੋਨ, ਹਰੇਕ ਚੀਜ਼, ਆਪਣਾ ਯੂਰੀਨਰੀ ਟਰੈਕਟ, ਪਿਸ਼ਾਬ ਵਾਲੀ ਨਾਲੀਆਂ, ਹਰੇਕ ਚੀਜ਼ ਉਹਨੇ ਦੱਸਣੀ ਹੈ ਆਪਾਂ ਨੂੰ ਵੀ ਇੱਥੇ ਆ ਰੁਕਾਵਟ ਆ ਰਹੀ ਹੈ। ਉਹਦੇ ਲੱਛਣ ਮੈਚ ਕਰਕੇ ਅਸੀਂ ਉਹਨੂੰ ਬਿਮਾਰੀ ਦਾ ਨਾਮ ਦਿੰਦੇ ਆ। ਇਹਨੇ ਤਾਂ ਲੱਛਣ ਹੀ ਦੱਸਣੇ ਆ ਵੀ ਆਹ ਲੱਛਣ ਤੁਹਾਡੇ ਆ ਰਹੇ ਆ। ਬਿਮਾਰੀ ਦਾ ਨਾਮ ਤਾਂ ਆਪਾਂ ਦੇਣਾ ਉਹਨੂੰ, ਕਿਉਂਕਿ ਉਹ ਜੋ ਅਸੀਂ ਪੜ੍ਹੇ ਆ, ਜੋ ਸਿੱਖੇ ਅਸੀਂ, ਉਹਦੇ ਆਧਾਰ ਤੇ ਉਹਦਾ ਇੱਕ ਨਾਮ ਦੱਸਾਂਗੇ ਉਹਨੂੰ ਆਹ। ਪਰ ਜਿਹੜੇ ਲੱਛਣ ਹੈ ਉਹ ਮਰੀਜ਼ ਐਗਰੀ ਕਰੇਗਾ ਸਾਡੇ ਨਾਲ, ਮੈਨੂੰ ਆਹ ਲੱਛਣ ਆ ਰਹੇ ਹੈ।
ਕਿ ਕਈ ਵਾਰ ਬਿਮਾਰੀ ਆ ਆਉਣ ਵਾਲੀ ਹੁੰਦੀ ਹੈ ਕੋਈ ਜ਼ਿਆਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੇਸ਼ੈਂਟ ਨਹੀਂ ਦੱਸ ਰਿਹਾ ਹੁੰਦਾ ਕਿ ਮੈਨੂੰ ਇਹ ਹੈ, ਇੱਕ ਬਿਮਾਰੀ ਵਾਸਤੇ ਆਇਆ ਹੁੰਦਾ, ਉਹਨੂੰ ਹੋਰ ਬਿਮਾਰੀ ਵੀ ਹੈ ਜਿਹੜੀ ਆਉਣ ਵਾਲੀ ਹੁੰਦੀ ਹੈ, ਕੀ ਉਹ ਵੀ ਦੱਸ ਸਕਦੀ ਹੈ ਇਹ ਡਿਵਾਈਸ ਤੁਹਾਡਾ?
ਬਿਲਕੁਲ ਜੀ, ਬਿਲਕੁਲ। ਉਹ ਡਿਵਾਈਸ ਆਉਣ ਵਾਲੇ ਖਤਰੇ ਤੋਂ ਵੀ ਜਾਣੂ ਕਰਵਾਉਂਦੀ ਹੈ ਆਪਾਂ ਨੂੰ ਵੀ ਆਪਾਂ ਨੂੰ ਕੀ ਪਰਹੇਜ਼ ਕਰਨੇ ਚਾਹੀਦੇ ਆ। ਜਿਵੇਂ ਕਈ ਲੋਕਾਂ ਦਾ ਲੀਵਰ ਖਰਾਬ ਹੋਣਾ ਹੈ, ਆਪਾਂ ਨੂੰ ਉਹਦਾ ਲੱਛਣ ਬੜੀ ਲੇਟ ਆਏਗਾ, ਜਦੋਂ ਉਹ ਲੀਵਰ ਪੂਰਾ ਖਰਾਬ ਹੋ ਚੁੱਕਿਆ ਹੋਏਗਾ। ਪਰ ਉਦੋਂ ਕੀ ਹੈ, ਡਾਕਟਰ ਵੀ ਹੱਥ ਖੜੇ ਕਰ ਜਾਂਦੇ, ਹੁਣ ਤਾਂ ਤੁਹਾਡਾ ਲੀਵਰ ਖਰਾਬ ਹੋ ਗਿਆ। ਪਰ ਜਦੋਂ ਆਪਾਂ ਨੂੰ ਪਹਿਲੇ ਪਤਾ ਲੱਗ ਜਾਏਗਾ ਆਪਣੇ ਲੀਵਰ 'ਚ ਫੈਟ ਜਮ੍ਹਾਂ ਹੋ ਰਹੀ ਹੈ ਜਾਂ ਲੀਵਰ ਸੁੱਜ ਰਿਹਾ ਹੈ, ਲੀਵਰ ਕੰਮ ਕਰਨਾ ਘੱਟ ਕਰ ਰਿਹਾ, ਤਾਂ ਆਪਾਂ ਉਹਨੂੰ ਪਹਿਲਾਂ ਸੁਧਾਰ ਸਕਦੇ ਹਾਂ ਪਰਹੇਜ਼ ਨਾਲ, ਪਲੱਸ ਅਸੀਂ ਉਹਦੀ ਮਦਦ ਕਰਾਂਗੇ ਆਦੇ ਇਲਾਜ ਨਾਲ।
ਕਿ ਇਸ ਦੇ ਨਾਲ ਜਿਹੜੀਆਂ ਬਿਮਾਰੀਆਂ ਪੇਸ਼ੈਂਟ ਨੂੰ ਹੁੰਦੀ ਹੈ, ਤੁਸੀਂ ਦੱਸ ਦਿੰਦੇ ਹੋ ਕਿ ਤੁਹਾਨੂੰ ਆਹ ਆਹ ਬਿਮਾਰੀ ਹੈ, ਕੀ ਉਹਦਾ ਤੁਸੀਂ ਇਲਾਜ ਵੀ ਕਰਦੇ ਹੋ?
ਬਿਲਕੁਲ ਜੀ, ਬਿਲਕੁਲ, ਸੌ ਪਰਸੈਂਟ ਇਲਾਜ ਵੀ ਕਰਦੇ ਹਾਂ ਔਰ ਬਿਨਾਂ ਦਵਾਈ ਤੋਂ ਕਰਦੇ ਹਾਂ। ਉਹਦੇ 'ਚ ਸਾਨੂੰ ਕੋਈ ਦਵਾਈ ਦੇਣ ਦੀ ਲੋੜ ਨਹੀਂ ਹੈ। ਸਾਡੇ ਕੋਲ ਡਿਵਾਈਸਿਸ ਹੈ ਸਾਰੀਆਂ ਹਰੇਕ ਪ੍ਰੋਬਲਮ ਵਾਸਤੇ। ਜਿਹੜੀ ਮਸ਼ੀਨ ਤੋਂ ਅਸੀਂ ਚੈੱਕ ਕਰਦੇ ਹਾਂ, ਇਹਦੇ ਵਿੱਚ ਹੀ ਸਾਡੇ ਕੋਲ ਦੋ ਮੋਡ ਹੁੰਦੇ ਆ, ਇਹਦੇ ਵਿੱਚ ਡਿਟੈਕਟ ਮੋਡ ਤੇ ਰਿਲੀਫ ਮੋਡ। ਮਤਲਬ ਇੱਕ ਜਾਂਚ ਵਾਸਤੇ ਹੈ, ਇੱਕ ਉਹਨੂੰ ਆਰਾਮ ਦੇਣ ਵਾਸਤੇ। ਜਿਹੜੇ ਪੁਆਇੰਟ ਸਾਡੇ ਬਲੋਕ ਹੈ, ਉਹ ਉਸੇ ਪੁਆਇੰਟ ਤੇ ਰਿਲੀਫ ਦੇ ਕੇ ਅਸੀਂ ਉਹਨੂੰ ਖੋਲ੍ਹਦੇ ਵੀ ਹਾਂ, ਉਹਦਾ ਇਲਾਜ ਵੀ ਕਰਦੇ ਹਾਂ। ਹਾਂ, ਦਵਾਈਆਂ ਦੀ ਗੱਲ ਰਹਿ ਗਈ, ਅਸੀਂ ਇਹਦੇ ਸਪਲੀਮੈਂਟ ਐਡਵਾਈਸ ਕਰਦੇ ਹਾਂ ਵੀ ਆਹ ਚੀਜ਼ ਦੀ ਕਮੀ ਹੈ। ਜੇ ਕਿਸੇ ਦੀ ਹੱਡੀਆਂ ਕਮਜ਼ੋਰ ਹੈ, ਅਸੀਂ ਉਹਨੂੰ ਕੈਲਸ਼ੀਅਮ ਜਾਂ ਵਿਟਾਮਿਨ ਡੀ ਥ੍ਰੀ ਐਡਵਾਈਸ ਕਰਦੇ ਹਾਂ। ਉਹਦੇ ਸਾਡਾ ਕੋਈ ਬ੍ਰਾਂਡ ਨਹੀਂ ਹੈ ਵੀ ਅਸੀਂ ਆਹ ਸਾਡੀ ਦਵਾਈ ਚੱਕੋ ਜੀ, ਆਹ ਲੈ ਜਾਓ। ਅਸੀਂ ਉਹਨੂੰ ਐਡਵਾਈਸ ਕਰਦੇ ਹਾਂ, ਤੂੰ ਕੈਲਸ਼ੀਅਮ ਖਾਣਾ ਹੈ ਜਾਂ ਵਿਟਾਮਿਨ ਡੀ ਥ੍ਰੀ ਖਾਣਾ ਹੈ, ਕਿਹੜਾ ਖਾਣਾ ਹੈ ਉਹਦੀ ਮਰਜ਼ੀ ਹੈ। ਜੇ ਸਾਨੂੰ ਪੁੱਛੇਗਾ ਤਾਂ ਅਸੀਂ ਦੱਸ ਦਿਆਂਗੇ ਆਹ ਖਾ ਲੈ।
ਕਿਉਂਕਿ ਡਾ- ਕਿਉਂਕਿ ਡਾਕਟਰ ਤਾਂ ਅਕਸਰ ਹੀ ਇਹ ਕਰਦੇ ਨਾ ਕਿ ਦੋ ਚਾਰ ਦਵਾਈਆਂ ਲਿਖਤਾ, ਲਾਸਟ ਤੇ ਇੱਕ ਆਹ ਤੇਜ਼ਾਬ ਵੀ ਬਣਦਾ, ਇਹਦਾ ਵੀ ਕੈਪਸੂਲ ਲਿਖ ਦਿਓ, ਕਿਉਂਕਿ ਇੰਨੀਆਂ ਦ- ਦਵਾਈਆਂ ਦਿੱਤੀਆਂ, ਉਹਨੇ ਕੁਛ ਨਾ ਕੁਛ ਤਾਂ ਕਰਨਾ ਹੀ ਹੈ।
ਸਪਲੀਮੈਂਟ ਹੈ, ਦਵਾਈ ਨਹੀਂ ਹੈ ਉਹ। ਇਹਦੇ ਵਿੱਚ ਸਾਡੇ ਕੋਲ ਇਹੀ ਖਾਸੀਅਤ ਹੈ ਸਾਡੀ ਪੈਥੀ ਦੀ, ਇਹਦੇ ਵਿੱਚ ਅਸੀਂ ਉਹ ਬਲੋਕ ਹੀ ਖੋਲ੍ਹਣਾ ਤੁਹਾਡਾ ਜੋ ਜਿੱਥੇ ਕਰਕੇ ਆਪਾਂ ਨੂੰ ਪ੍ਰੋਬਲਮ ਹੋ ਰਹੀ ਹੈ, ਫਿਰ ਜੜ੍ਹ ਪਕੜਨੀ ਹੈ, ਉਹ ਬਿਮਾਰੀ ਦੀ ਜੜ੍ਹ ਤੋਂ ਠੀਕ ਕਰਨਾ ਹੈ, ਤਾਂ ਕਿ ਅਸੀਂ ਲੱਛਣ ਠੀਕ ਕਰਨੇ ਹੈ। ਲੱਛਣ ਆਟੋਮੈਟਿਕਲੀ ਠੀਕ ਹੋ ਜਾਣਗੇ ਜਦੋਂ ਅਸੀਂ ਉਹ ਜੜ੍ਹ ਠੀਕ ਕਰਤੀ। ਜੇ ਤੇਜ਼ਾਬ ਬਣ ਰਿਹਾ, ਤੇਜ਼ਾਬ ਬਣਨ ਦਾ ਕਾਰਨ ਕੀ ਹੈ ਹੁੰਦਾ? ਹਰੇਕ ਮਰੀਜ਼ 'ਚ ਤੇਜ਼ਾਬ ਬਣਨ ਦਾ ਕਾਰਨ ਵੱਖਰਾ ਵੱਖਰਾ ਹੁੰਦਾ। ਉਹ ਜੋ ਵੀ ਕਾਰਨ ਹੋਏਗਾ, ਅਸੀਂ ਉਹ ਕਾਰਨ ਠੀਕ ਕਰਾਂਗੇ।
ਐਵੇਂ ਨਹੀਂ ਹੈ ਗੋਲੀਆਂ ਨਹੀਂ ਦਿਆਂਗੇ, ਮਿੱਠੀਆਂ ਗੋਲੀਆਂ ਜਾਂ ਕੁਝ ਗੋਲੀਆਂ ਨਹੀਂ ਦਿਆਂਗੇ।
ਜਿਹੜੇ ਪੇਸ਼ੈਂਟ ਹੁਣ ਤੱਕ ਦਵਾਈਆਂ ਖਾ ਕੇ ਅੱਕ ਚੁੱਕੇ ਆ ਜਾਂ ਉਹਨਾਂ ਨੂੰ ਲੱਗਦਾ ਕਿ ਵੀ ਅਸੀਂ ਹੋਰ ਦਵਾਈ ਨਹੀਂ ਖਾ ਸਕਦੇ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਉਹਨਾਂ ਨੂੰ ਸਲਾਹ ਇਹ ਦਿਆਂਗੇ, ਜੇ ਦਵਾਈ ਨਹੀਂ ਖਾ ਸਕਦੇ ਤਾਂ ਇੱਕ ਵਾਰੀ ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦੇਣ। ਅਸੀਂ ਉਹਨਾਂ ਦੇ ਸਾਹਮਣੇ ਉਹਨਾਂ ਦੇ ਸਰੀਰ ਪੂਰਾ ਖੋਲ੍ਹ ਕੇ ਵਿਖਾਵਾਂਗੇ ਉਹਨਾਂ ਨੂੰ, ਮਸ਼ੀਨ ਰਾਹੀਂ ਸਿਰਫ। ਇਹ ਨਹੀਂ ਹੈ ਨਟ ਬੋਲਟ ਨਾਲ ਖੋਲ੍ਹ ਦਿਆਂਗੇ, ਅਸੀਂ ਉਹਨਾਂ ਨੂੰ ਵਿਖਾਵਾਂਗੇ ਤੁਹਾਡੇ ਸਰੀਰ ਦੇ ਅੰਦਰ ਕੀ ਚੱਲ ਰਿਹਾ, ਤੁਹਾਨੂੰ ਇਹਦੇ ਵਾਸਤੇ ਕੀ ਕਰਨਾ ਚਾਹੀਦਾ, ਪਰਹੇਜ਼ ਕੀ ਕਰਨੇ ਚਾਹੀਦੇ ਹੈ। ਪਲੱਸ ਨਾਲ ਅਸੀਂ ਉਹਨਾਂ ਦੀ ਮਦਦ ਕਰਾਂਗੇ ਉਹ ਪੁਆਇੰਟ ਨੂੰ ਟਰੀਟ ਕਰਨੇ 'ਚ। ਕੁਝ ਸਾਡੇ ਕੋਲ ਹੋਰ ਇਕਵਿਪਮੈਂਟਸ ਵੀ ਹੈ, ਸਪੋਰਟਿਵ ਥੈਰੇਪੀਜ਼ ਹੈ ਉਹ ਨਾਲ, ਜਿਵੇਂ ਕਿਸੇ ਦੀ ਹੱਡੀਆਂ ਦੀ ਪ੍ਰੋਬਲਮ ਹੈ ਜਾਂ ਕਿਸੇ ਦੀ ਬਵਾਸੀਰ ਦੀ ਪ੍ਰੋਬਲਮ ਹੈ, ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਹੈ, ਸਾਡੇ ਕੋਲ ਹਰੇਕ ਬਿਮਾਰੀ ਵਾਸਤੇ ਅਲੱਗ ਇਕਵਿਪਮੈਂਟ ਹੈ।
ਇਹ ਤੁਸੀਂ ਇਕੱਲੇ ਹੀ ਇੱਥੇ ਟਰੀਟਮੈਂਟ ਕਰਦੇ ਹੋ ਕਿ ਨਾਲ ਤੁਹਾਡੇ ਕੋਈ ਹੋਰ ਸਹਿਯੋਗੀ ਵੀ ਹੈ?
ਨਹੀਂ, ਮੇਰੇ ਨਾਲ ਡਾਕਟਰ ਮੋਨਿਕਾ ਡੁਮੜਾ, ਜਿਹੜੇ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਜ਼ਿਆਦਾਤਰ ਟਰੀਟ ਕਰਦੇ ਆ, ਕਿਉਂਕਿ ਮੈਂ ਆਲਰੇਡੀ ਕੰਮ ਕਰ ਰਿਹਾ ਸੀ, ਪਰ ਇਸ ਚੀਜ਼ ਦੇ ਐਕਸਪਰਟ ਡਾਕਟਰ ਮੋਨਿਕਾ ਡੁਮੜਾ ਜੀ ਨੇ। ਉਹ ਜ਼ਿਆਦਾ ਸਕੈਨ, ਉਹੀ ਸਕੈਨਿੰਗ ਕਰਦੇ ਆ। ਸਕੈਨਿੰਗ ਅਸੀਂ ਇਹਨੂੰ ਕਹਿੰਦੇ ਆ ਜਿਹੜਾ ਜਾਂਚ ਕਰਦੇ ਆ ਅਸੀਂ ਸਰੀਰ ਦੀ, ਅਸੀਂ ਸਕੈਨ, ਸਾਰੇ ਸਰੀਰ ਦੀ ਜਾਂਚ ਬਿਨਾਂ ਖੂਨ ਲਏ, ਬਿਨਾਂ ਕੋਈ ਕੱਟ ਵੱਢ ਕੀਤੇ, ਕੋਈ ਇੰਜੈਕਸ਼ਨ, ਕੋਈ ਸੂਈ, ਕੁਝ ਨਹੀਂ ਹੈ,
ਸਾਰੇ ਸਰੀਰ ਦੀ ਜਾਂਚ ਕਰਦੇ, ਕੋਈ ਇੰਜੈਕਸ਼ਨ ਵਗੈਰਾ ਬਿਨਾਂ ਦਿੱਤੇ, ਬਲਕਿ ਕਿਸੇ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ।
ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਬੇਝਿਜਕ ਹੋ ਕੇ ਕੋਈ ਵੀ ਕਰਾ ਸਕਦਾ ਇਹਨੂੰ, ਬਾਰਾਂ ਸਾਲ ਤੋਂ ਉੱਪਰ,
ਬਾਰਾਂ ਸਾਲ ਤੋਂ ਉੱਪਰ ਹੋਣਾ ਚਾਹੀਦਾ।
ਬਾਰਾਂ ਸਾਲ ਤੋਂ ਉੱਪਰ ਵਾਲੇ।
ਡਾਕਟਰ ਸਾਹਿਬ, ਤੁਹਾਡਾ ਹਸਪੀਟਲ ਕਿਹੜੀ ਜਗ੍ਹਾ ਤੇ, ਕੋਈ ਐਡਰੈਸ ਤੇ ਆਪਦਾ ਕੰਟੈਕਟ ਨੰਬਰ ਵੀ ਜ਼ਰੂਰ ਦੱਸੋ, ਕਿਉਂਕਿ ਜੋ ਦਰਸ਼ਕ ਤੁਹਾਨੂੰ ਦੇਖ ਜਾਂ ਸੁਣ ਰਹੇ ਆ ਉਹ ਵੀ ਚਾਹਣਗੇ ਜੇਕਰ ਤੁਹਾਡੇ ਕੋਲੇ ਆਉਣਾ ਚਾਹੁੰਦੇ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਐਡਰੈਸ ਕਿੱਥੇ ਹੈ, ਤੇ ਜਾਂ ਤੁਹਾਡਾ ਕੰਟੈਕਟ ਕਰਨਾ ਚਾਹਣ ਤਾਂ ਉਹ ਕਰ ਸਕਦੇ।
ਹਾਂਜੀ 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 ਆਪਣਾ ਡੀਏਵੀ ਕਾਲਜ ਰੋਡ, ਬਾਬਾ ਦੀਪ ਸਿੰਘ ਗੁਰਦੁਆਰਾ ਵਾਲੀ ਗਲੀ ਵਿੱਚ ਕ੍ਰਿਸ਼ਨਾ ਹਸਪੀਟਲ ਦੇ ਨਾਮ ਤੇ ਆਪਣਾ ਇੱਕ ਹਸਪੀਟਲ ਆਲਰੇਡੀ ਚੱਲ ਰਿਹਾ, ਜਿਹਦੇ 'ਚ ਮੈਂ ਆਲਰੇਡੀ ਸੇਵਾ ਦੇ ਰਿਹਾ। ਉਹਦੇ ਨਾਲ ਹੀ ਉਹਦੇ ਵਿੱਚ ਅਸੀਂ ਇੱਕ ਨਵਾਂ ਐਕੂਪ੍ਰੈਸ਼ਰ ਸੈਂਟਰ, ਫਤਿਹ ਐਕੂਥੈਰੇਪੀ ਸੈਂਟਰ ਸ਼ੁਰੂ ਕੀਤਾ, ਜਿਹਦੇ ਵਿੱਚ ਡਾਕਟਰ ਮੋਨਿਕਾ ਡੁਮੜਾ ਆਪਣੀਆਂ ਸੇਵਾਵਾਂ ਦਿੰਦੇ ਆ।
ਜਲਾਲਾਬਾਦ ਦੇ ਵਿੱਚ।
ਜਲਾਲਾਬਾਦ, ਡੀਏਵੀ ਕਾਲਜ ਰੋਡ, ਬਾਬਾ ਦੀਪ ਸਿੰਘ ਗੁਰਦੁਆਰਾ ਵਾਲੀ ਗਲੀ। ਔਰ ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਇੱਕ ਸੌ ਪੰਜਾਹ ਪਚਾਸੀ ਦੋ ਬਵੰਜਾ।
ਡਾਕਟਰ ਸਾਹਿਬ, ਅਸੀਂ ਤੁਹਾਡੇ ਸਹਿਯੋਗੀ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਕਿਉਂਕਿ ਉਹ ਵੀ ਤੁਸੀਂ ਦੱਸ ਰਹੇ ਹੋ ਕਿ ਵੀ ਥੈਰੇਪੀ ਹੈ ਜਿਹੜੀ ਉਹੀ ਜ਼ਿਆਦਾ ਕਰਦੇ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ।
ਜ਼ਰੂਰ ਜ਼ਰੂਰ ਜੀ, ਜ਼ਰੂਰ, ਬਿਲਕੁਲ ਬਿਲਕੁਲ, ਜ਼ਰੂਰ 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 ਜ਼ਰੂਰ।
ਹੁਣ ਸਾਡੇ ਨਾਲ ਮੌਜੂਦ ਆ ਡਾਕਟਰ ਮੋਨਿਕਾ ਦੁਮੜਾ ਜੀ, ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਡਾਕਟਰ ਸਾਹਿਬ, ਜੋ ਔਰਤਾਂ ਨਾਲ ਸੰਬੰਧਿਤ ਬਿਮਾਰੀਆਂ ਹੁੰਦੀਆਂ
ਹਾਂਜੀ,
ਉਹਨਾਂ ਦਾ ਵੀ ਪਤਾ ਲੱਗਦਾ, ਤੇ ਇਹ ਇਸ ਡਿਵਾਈਸ ਰਾਹੀਂ ਕਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਕਿਵੇਂ ਪਤਾ ਲੱਗਦਾ,
ਬਿਲਕੁਲ ਬਿਲਕੁਲ। ਜੋ ਔਰਤਾਂ ਨਾਲ ਸੰਬੰਧਿਤ ਬਿਮਾਰੀਆਂ, ਸਭ ਬਿਮਾਰੀਆਂ ਪਤਾ ਲੱਗਦੀਆਂ, ਸਿਰਫ ਔਰਤਾਂ ਨਾਲ ਸੰਬੰਧਿਤ ਨਹੀਂ, ਇਸ ਨਾਲ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਪਤਾ ਲੱਗਦੀ ਹੈ। ਇਹ ਡਿਵਾਈਸ ਇਹਦੇ ਨਾਲ ਸਭ ਪਤਾ ਲੱਗਦਾ ਹੈ। ਇਹ ਡਿਵਾਈਸ ਇਹਦੇ ਨਾਲ ਕਨੈਕਟ ਕਰਕੇ ਸੈਂਸੇਸ਼ਨ ਆਉਂਦੀ ਹੈ ਇੱਕ। ਜਦੋਂ ਆਪਾਂ ਇਹਦਾ ਇੱਕ ਪੁਆਇੰਟਰ, ਉਹ ਪੁਆਇੰਟਰ ਜਿਵੇਂ ਆਪਾਂ ਲਗਾਵਾਂਗੇ, ਉਹਦੀ ਇੱਕ ਸੈਂਸੇਸ਼ਨ ਆਏਗੀ। ਜਿੱਥੇ ਪ੍ਰੋਬਲਮ ਜਿੱਥੇ ਪ੍ਰੋਬਲਮ ਹੋਏਗੀ ਪੇਸ਼ੈਂਟ ਨੂੰ, ਉੱਥੇ ਹੀ ਸੈਂਸੇਸ਼ਨ ਆਏਗੀ।
ਕਿੱਥੇ ਆਉਂਦੀ ਹੈ ਜੀ ਉਹ?
ਜਿੱਥੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ, ਉੱਥੇ ਕੋਈ ਸੈਂਸੇਸ਼ਨ ਨਹੀਂ ਆਏਗੀ। ਉੱਥੇ ਬਿਲਕੁਲ ਐਵੇਂ ਲੱਗੇਗਾ ਜਿਵੇਂ ਕੁਛ ਲੱਗ ਹੀ ਨਹੀਂ ਰਿਹਾ। ਔਰ ਜਿੱਥੇ ਪ੍ਰੋਬਲਮ ਹੈ, ਉੱਥੇ ਪੂਰੀ ਸੈਂਸੇਸ਼ਨ ਆਏਗੀ ਕਿ ਦੂਸਰੇ ਨੂੰ ਪਤਾ ਲੱਗੇਗਾ, ਪੇਸ਼ੈਂਟ ਨੂੰ ਪਤਾ ਲੱਗੇਗਾ ਮੈਨੂੰ ਪ੍ਰੋਬਲਮ ਹੈ ਇੱਥੇ।
ਨਹੀਂ, ਦੇਖਦੇ ਕਿਸ ਤਰ੍ਹਾਂ ਉਹ, ਕਿਹੜੀ ਜਗ੍ਹਾ ਤੇ ਦੇਖਦੇ ਹੋ ਤੁਸੀਂ?
ਇੱਕ ਹੱਥ 'ਤੇ ਜਿਵੇਂ ਆ ਦੇਖੋ, ਆਪਣੇ ਹੱਥ 'ਚ ਇੱਕ ਇੱਕ ਸੌ ਅੱਠ ਪੁਆਇੰਟ ਨੇ, ਇੱਕ ਸੌ ਅੱਠ ਫਰੰਟ ਹੈਂਡ 'ਤੇ ਨੇ ਤੇ ਇੱਕ ਬਾਈ ਪੁਆਇੰਟ ਪਿਛਲੇ ਹੈ ਹੱਥ ਤੇ ਹੈ।
ਮਤਲਬ ਕਿ ਦੋਨਾਂ ਸਾਈਡਾਂ ਤੇ ਪੁਆਇੰਟ ਹੁੰਦੇ ਨੇ।
ਬਿਲਕੁਲ ਬਿਲਕੁਲ, ਦੋਨਾਂ ਸਾਈਡਾਂ ਤੇ ਪੁਆਇੰਟ ਹੈ।
ਜਦੋਂ ਉਸ ਪੁਆਇੰਟ ਤੇ ਤੁਸੀਂ ਜਾਓਗੇ, ਆਟੋਮੈਟਿਕ ਉਹਦਾ ਪਤਾ ਲੱਗੂਗਾ।
ਬਿਲਕੁਲ ਬਿਲਕੁਲ, ਪੇਸ਼ੈਂਟ ਨੂੰ ਸੈਂਸੇਸ਼ਨ ਆਏਗੀ, ਪੇਸ਼ੈਂਟ ਖੁਦ ਕਹੇਗਾ ਵੀ ਮੈਨੂੰ ਇੱਥੇ ਸੈਂਸੇਸ਼ਨ ਆ ਰਹੀ ਹੈ, ਇੱਥੇ ਮੈਨੂੰ ਡਿਵਾਈਸ ਥੋੜੀ ਸਾਈਡ ਤੇ ਕਰੋ।
ਅੱਜ ਕੱਲ ਇੱਕ ਲੋਕਾਂ ਦੇ ਵਿੱਚ ਸੋਹਣੇ ਲੱਗਣ ਦੀ ਬੜੀ ਅ, ਚਾਹਤ ਹੁੰਦੀ ਆ। ਹਰ ਇੱਕ ਚਾਹੁੰਦਾ ਕਿ ਮੈਂ ਉਹ ਇੱਕ ਤੋਂ ਲੈ ਕੇ ਦੂਸਰੇ ਨਾਲੋਂ ਜਿਹੜਾ ਮੈਂ ਉਹ ਸੋਹਣਾ ਲੱਗਾ। ਕੀ ਇਹਦੇ ਵਿੱਚ ਇਸ ਤਰ੍ਹਾਂ ਦੀ ਵੀ ਕੋਈ ਹੈ ਕਿ ਸੋਹਣਾ ਵੀ ਬਣਿਆ ਜਾ ਸਕਦਾ?
ਬਿਲਕੁਲ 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 ਬਿਲਕੁਲ, ਸਾਡੇ ਕੋਲ ਇੱਕ ਹੋਰ ਇਹ ਡਿਵਾਈਸ ਨਾਲ ਪਹਿਲਾਂ ਆਪਾਂ ਪ੍ਰੋਬਲਮ ਪਤਾ ਕਰਾਂਗੇ ਵੀ ਸਕਿਨ ਪ੍ਰੋਬਲਮ ਆ ਕੀ ਰਹੀ ਹੈ। ਉਸ ਤੋਂ ਬਾਅਦ ਇੱਕ ਸਾਡੇ ਕੋਲ ਇਕਵਿਪਮੈਂਟ ਇਕਵਿਪਮੈਂਟ ਹੋਰ ਹੈ ਸਿਲਵੈਰਿਸ ਸਿਲਵੈਰਿਸ ਉਹਦੇ ਨਾਲ ਆਪਾਂ ਸਭ ਸਾਰੇ ਜੋ ਆਪਣੇ ਪਿਗਮੈਂਟੇਸ਼ਨ ਹੈ, ਐਕਨੇ ਹੋ ਰਹੇ ਹੋ ਰਹੇ ਹੈ ਜਾਂ ਆਪਣੇ ਸਕਿਨ ਡੈਮੇਜ ਹੋ ਚੁੱਕੀ ਹੈ ਜਿਹੜੀ, ਉਹਦੇ ਨਾਲ ਸਭ ਅ, ਹੋ ਸਕਦਾ ਹੈ ਠੀਕ।
ਕੀ ਇਸ ਦੇ ਨਾਲ ਜੋ ਡਿਵਾਈਸ ਆ, ਇਹ ਕੋਈ ਵੀ ਲੈ ਕੇ ਉਹਦਾ ਟ੍ਰੀਟਮੈਂਟ ਕਰ ਸਕਦਾ ਹੈ ਕਿ ਇਹਦੇ ਵਾਸਤੇ ਕੋਈ ਸਪੈਸ਼ਲ ਆਪਾਂ ਨੂੰ ਸਟੱਡੀ ਦੀ ਲੋੜ ਹੁੰਦੀ ਹੈ ਜਾਂ ਕਿਸੇ ਕੋਈ ਡਿਗਰੀ ਦੀ ਜ਼ਰੂਰਤ ਹੁੰਦੀ ਹੈ ਕਿ ਬਸ ਵੈਸੇ ਹੀ ਆਪਾਂ ਕਰ ਸਕਦੇ?
ਨਹੀਂ ਜੀ, ਨਹੀਂ। ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਨਹੀਂ ਜੀ, ਇਹਦੇ ਸਪੈਸ਼ਲ ਸਟੱਡੀ ਦੀ ਲੋੜ ਹੈ, ਸਪੈਸ਼ਲ ਡਿਗਰੀ ਦੀ ਲੋੜ ਹੈ। ਐਵੇਂ ਕੋਈ ਵੀ ਇਹ ਗੱਲ ਨਹੀਂ ਹੈਗੀ ਵੀ ਹਰ ਕੋਈ ਇਹਨੂੰ ਚਲਾ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਇਹਦੇ ਸਪੈਸ਼ਲ ਸਟੱਡੀ ਕਰਨੀ ਪੈਂਦੀ ਹੈ। ਮੇਰੇ ਕਲਾਸਿਸ ਹਾਲੇ ਵੀ ਚੱਲ ਰਹੀਆਂ, ਦੋ ਸਾਲ ਮੈਂ ਸਟੱਡੀ ਰੈਗੂਲਰ ਕੀਤੀ ਔਰ ਹਾਲੇ ਵੀ ਮੇਰੇ ਕਲਾਸਿਸ ਚੱਲ ਰਹੀ ਹੈ।
ਬਿਲਕੁਲ ਜੀ।
ਟਾਈਮ ਟੂ ਟਾਈਮ ਮੈਂ ਹਾਲੇ ਵੀ ਇਹਦੀਆਂ ਕਲਾਸਿਸ ਲੈ ਰਹੀ ਹਾਂ।
ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਨਵੀਂ ਥੈਰੇਪੀ ਹੈ ਜੋ ਉਹ ਐਵੇਂ ਨਹੀਂ ਕੀਤੀ ਜਾ ਸਕਦੀ ਜਾਂ ਵੈਸੇ ਹੱਥ ਦੇਖ ਕੇ ਉਹਦਾ ਇਲਾਜ ਨਹੀਂ ਕੀਤਾ ਜਾ ਸਕਦਾ, ਸਿਰਫ ਇਸ ਥੈਰੇਪੀ ਦੇ ਰਾਹੀਂ ਹੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਤੇ ਇਹਦੇ ਰਾਹੀਂ ਹਰ ਇੱਕ ਚੀਜ਼ ਜਾਂ ਹਰ ਇੱਕ ਬਿਮਾਰੀ ਦਾ ਇਲਾਜ ਹੈ ਜਿਹੜਾ ਉਹ ਸੰਭਵ ਆ। ਦੋਸਤੋ, ਤੁਹਾਨੂੰ ਅੱਜ ਦੀ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਰਾਹੀਂ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ। ਜੇਕਰ ਤੁਸੀਂ ਵੀ ਆਪਣਾ ਇਲਾਜ ਕਰਾਉਣਾ ਚਾਹੁੰਦੇ ਹੋ ਤੇ ਇੱਕ ਵਾਰ ਕ੍ਰਿਸ਼ਨਾ ਹਸਪੀਟਲ ਜਲਾਲਾਬਾਦ ਦੇ ਵਿੱਚ ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਇਹਦੇ ਵਿੱਚ ਇੱਥੇ ਕੋਈ ਚੀਰ ਚੀਰ ਫਾੜ ਜਾਂ ਕਿਸੇ ਤਰ੍ਹਾਂ ਦਾ ਕੋਈ ਇੰਜੈਕਸ਼ਨ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਇੱਕ ਵਾਰ ਤੁਸੀਂ ਆਓ, ਇਸ ਥੈਰੇਪੀ ਦੇ ਰਾਹੀਂ ਜੋ ਇਹਨਾਂ ਨੇ ਦਿਖਾਈ ਹੈ, ਇਸ ਥੈਰੇਪੀ ਦੇ ਰਾਹੀਂ ਹੀ ਇਹ ਇਲਾਜ ਕਰਦੇ ਆ ਤੇ ਬੜਾ ਸੌਖਾ ਜਿਹੜਾ ਇਲਾਜ ਹੋ ਸਕਦਾ।